ਹੌਲੀ ਹੌਲੀ ایہناں نے ਘਰ ਬਣਾ ਲਏ ਤੇ ਇਹਨਾਂ ਦੀ ਆਬਾਦੀ ਹੌਲੀ ਹੌਲੀ ਵੱਧਦੀ ਗਈ ਕਿ ਆਪਣੇ ਪੰਜਾਬੀਆਂ ਦੇ ਗਲ ਪੈਣ ਲੱਗ ਗਏ। ਚੋਰੀਆਂ ਤੱਕ ਪਹਿਲਾਂ ਕੰਮ 'ਚ ਕਰਦੇ ਸੀ, ਦਾਰੂਆਂ ਪੀ ਕੇ ਗਲੀਆਂ ਦੇ ਵਿੱਚ ਲੇਟਦੇ, ਗਾਲ੍ਹਾਂ ਕੱਢਦੇ। ਆਹ ਪਿੱਛੇ ਜਿਹਾ ਭਈਆਂ ਨੇ ਜਿਹੜਾ ਆਪਣੇ ਹੁਸ਼ਿਆਰਪੁਰ ਦੇ ਵਿੱਚ ਕਾਂਡ ਕੀਤਾ ਹੈ, ਬਹੁਤ ਹੀ ਮਾੜੀ ਘਟਨਾ ਹੈ। ਇੱਕ ਨਿੱਕੇ ਜਿਹੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਦਿਨ ਤੋਂ ਪੰਜਾਬ ਦੇ ਵਿੱਚ ਕਾਫੀ ਇਹ ਮੁੱਦਾ ਭਖ ਰਿਹਾ ਹੈ ਕਿ ਜਿਹੜੇ ਭਈਏ ਇਹਨਾਂ ਨੂੰ ਭਜਾਇਆ ਜਾਵੇ। ਤੇ ਇਹ ਗੱਲ ਵੀ ਬਹੁਤ ਸਹੀ ਆ, ਕੋਈ ਗਲਤ ਨਹੀਂ, ਇਹਨਾਂ ਨੂੰ ਜਾਣਾ ਚਾਹੀਦਾ ਹੈ, ਕਿਉਂਕਿ ਕਮਾਈ ਕਰਨ ਆਉਂਦੇ ਆ, ਕਮਾਈ ਕੀਤੀ ਤੇ ਆਪਦੇ ਘਰ ਵਾਪਸ ਜਾਓ। ਪਰ ਹੋਇਆ ਕੀ ਇਹ ਵੀ ਆਪਣੇ ਲੋਕ ਜਿਹੜੇ ਆ ਨਾ, ਅੱਧੇ ਕੁ ਦੂਜੇ ਪਾਸੇ ਹੋ ਜਾਂਦੇ ਆ। ਜਿਵੇਂ ਕੱਲ੍ਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਮੈਂ ਵੀਡੀਓ ਸੁਣ ਰਿਹਾ ਸੀ, ਉਹ ਕਹਿ ਰਿਹਾ ਕਿ ਆਸਟ੍ਰੇਲੀਆ 'ਚ, ਕੈਨੇਡਾ 'ਚ, ਅਮਰੀਕਾ ਦੇ ਵਿੱਚ ਵੀ ਨੇ। ਤੇ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਤੇ ਉਹਨਾਂ ਬੰਦਿਆਂ ਨੂੰ ਦੇਣਾ ਚਾਹੁੰਦਾ ਜਿਹੜੇ ਪੰਜਾਬ ਦੇ ਭਈਆਂ ਨੂੰ ਉਹਨਾਂ ਪੰਜਾਬੀਆਂ ਨਾਲ ਜੋੜਦੇ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ। ਪਹਿਲੀ ਤਾਂ ਗੱਲ ਕਿ ਜਿਹੜੇ ਆਪਣੇ ਬੇਟੇ, ਬੇਟੀਆਂ, ਮੁੰਡੇ ਜੋ ਜਿੰਨੇ ਵੀ ਜਾਂਦੇ ਆ ਬਾਹਰ ਵਿਦੇਸ਼ਾਂ ਵਿੱਚ, ਭਾਵੇਂ ਕੋਈ ਵੀ ਦੇਸ਼ ਹੋਵੇ, ਉਹ 40-50 ਲੱਖ ਰੁਪਈਆ ਲਾਉਂਦੇ ਆ, ਆਪਦੀ ਜ਼ਮੀਨ ਜਾਇਦਾਦ ਵੇਚਦੇ ਆ, ਪੈਸੇ ਇਕੱਠੇ ਕਰਦੇ ਆ, ਵੈਰੀਫਿਕੇਸ਼ਨਾਂ ਹੁੰਦੀਆਂ, ਪਾਸਪੋਰਟ ਬਣਦਾ ਹੈ, ਥਾਣੇ ਤੋਂ, ਸਾਰੇ ਕੋਰਟ ਤੋਂ ਜੇ ਚੱਕਰ ਚੱਲ ਰਿਹਾ, ਸਾਰਾ ਕੁਝ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਉਹਨਾਂ ਦਾ ਵੀਜ਼ਾ ਲੱਗਦਾ ਹੈ ਤੇ ਉਹ ਫਿਰ ਹੀ ਬਾਹਰ ਜਾਂਦੇ ਆ। ਉਹ ਇੱਥੋਂ ਵਾਲਾ ਕੰਮ ਨਹੀਂ ਗਾ ਕਿ ਘਰੋਂ ਲੜ ਕੇ ਦਾਰੂ ਪੀਤੀ 'ਚ ਰੇਲ ਚੜ੍ਹੇ, ਟਿਕਟ ਨਹੀਂ ਦਿੱਤੀ ਤੇ ਇੱਥੇ ਆ ਗਏ, ਕੋਈ ਪਤਾ ਨਹੀਂ। ਜੇਕਰ ਆਪਣੇ ਪੰਜਾਬੀ ਉੱਥੇ ਕੋਈ ਗੁਨਾਹ ਕਰਦੇ ਆ ਤੇ ਉਹਨਾਂ ਨੂੰ ਸਜ਼ਾ ਹੁੰਦੀ, ਬਹੁਤ ਜ਼ਿਆਦਾ ਸਖਤ ਸਜ਼ਾ ਹੁੰਦੀ ਏ। ਜਿਵੇਂ ਆਪਾਂ ਪਿਛਲੇ ਵਾਰੀਆਂ ਥੋੜ੍ਹੇ ਦਿਨਾਂ ਪਹਿਲਾਂ ਹਰਜਿੰਦਰ ਸਿੰਘ ਨਾਲ ਵੇਖ ਵੀ ਚੁੱਕੇ ਆ। ਪਰ ਆਪਣੇ ਪੰਜਾਬ 'ਚ ਇੱਥੇ ਕੋਈ ਹਿਸਾਬ ਕਿਤਾਬ ਨਹੀਂ। ਫਿਰ ਮੈਂ ਇੱਕ ਤੁਹਾਨੂੰ ਤਰਕ ਦੇਣ ਲੱਗਾ ਕਿ ਜਿਹੜੇ ਲੋਕ ਕਹਿੰਦੇ ਆ ਕਿ ਕੈਨੇਡਾ, ਅਮਰੀਕਾ 'ਚ, ਉਹ ਤੁਸੀਂ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਦਾ ਤਰਕ ਹੀ ਕਿਉਂ ਦਿੰਦੇ ਹੋ? ਤੁਹਾਨੂੰ ਅਰਬ ਦੇਸ਼, ਦੁਬਈ ਵਰਗੇ, ਲੋਹਾ ਕਤਰ, ਕੁਵੈਤ ਵਰਗੇ ਇਹ ਦੇਸ਼ ਨਹੀਂ ਦਿਸਦੇ? ਉੱਥੇ ਤੁਸੀਂ ਭਾਵੇਂ 50 ਸਾਲ ਕੰਮ ਕਰੋ, ਪਰ ਪੱਕੇ ਨਹੀਂ ਤੁਸੀਂ ਹੋ ਸਕਦੇ। ਤੁਸੀਂ ਕੰਮ ਕਰਨ ਗਏ ਜੇ, ਕੰਮ ਕਰਕੇ ਤੁਹਾਨੂੰ ਵਾਪਸ ਆਉਣਾ ਪੈਣਾ ਹੈ। ਕੰਮ ਤੁਸੀਂ ਜਿੰਨਾ ਚਿਰ ਮਰਜ਼ੀ ਕਰੋ, ਤੁਹਾਡੀ ਵੈਰੀਫਿਕੇਸ਼ਨ ਹੋਊਗੀ ਪੂਰੀ। ਜੇਕਰ ਤੁਸੀਂ ਗੁਨਾਹ ਕਰਦੇ ਜੇ, ਖਾਸ ਕਰਕੇ ਜਿਹੋ ਜਿਹਾ ਉਹ ਭਈਏ ਨੇ ਕੀਤਾ ਹੁਸ਼ਿਆਰਪੁਰ 'ਚ, ਤਾਂ ਤੁਹਾਡਾ ਸਿਰ ਕਲਮ ਕੀਤਾ ਜਾਏਗਾ। ਕੋਈ ਉੱਥੇ ਮਾਫੀ ਨਹੀਂ। ਇਹੋ ਇਹੋ ਜਿਹੇ ਕਾਨੂੰਨ ਆ। ਤੇ।